ਪੀਛੋ ਅੱਗੇ ਪੱਕਾ ਰੰਗ ਹੋਰ ਕਰ ਤੇ ਤੁਰ ਰਹਿੰਦਾ ਹੁੰਦਾ ਵਾਲ ਦਾ।
ਨਹੀਂ ਬਣਾ ਸਕਦਾ ਇੱਕ ਹੀ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਪਹੁੰਚੇ ਪਿੰਡ ਚਾਂਦੀ ਵਾਲੇ ਤੇ ਤੁਹਾਨੂੰ ਬੰਦੇ ਨਾਲ ਮਿਲਾਉਂਦੇ ਆ।
ਚੰਗੇ ਕਿ
ਪਹਿਲਾਂ ਪਹਿਲਾਂ ਆਹ ਬੰਦੇ ਨਾਲ ਨਾ ਪਿਸਤੌਲ ਮੈਂ ਤੈਨੂੰ ਮੈਂ ਭਰੀ ਫਿਰਨਾ।
ਭੱਜਦੇ ਫਿਰਦੇ ਵੇਖੀ ਦੁਬਾਰਾ।
ਇਹ ਸਤਿ ਸ੍ਰੀ ਅਕਾਲ ਬੁਲਾ ਲੈ ਤੇ ਮੂੰਹ ਉਧਰ ਕਰ ਲੈ ਜਾਣ, ਇੱਕ ਉਧਰ ਨਿਕਲ ਗਿਆ। ਇਹਦਾ ਦੋ ਨਹੀਂ ਸ਼ਰਮ ਆਈ। ਦੱਸ ਉਹ ਪੰਮਾ ਗਿਆ। ਪੰਮਾ ਇੱਧਰ ਆਈ ਮੜਾ ਆ। ਓ ਉਹ ਸਤਿ ਸ੍ਰੀ ਅਕਾਲ ਹੀ ਬੁਲਾਈ ਜਾ। ਉਹ ਗਿਆ ਵੀ ਇਹ ਨਹੀਂ, ਇਹ ਬੰਦੇ ਕਹਿਣਗੇ ਰਹਿੰਦੇ ਢਾਣੀ ਤੇ, ਬਾਕੀ ਆਪਣੇ ਵਲੌਗ ਦੇ ਵਿੱਚ ਕਦੇ ਵੀ ਨਹੀਂ ਆਏ, ਤਾਂ ਕਰਕੇ ਥੋੜੀ ਸ਼ਰਮਾਉਂਦੇ ਆ। ਬਾਕੀ ਵਿੱਕੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਅਹ ਦੇਖੋ ਉਹੀ ਬੰਦਾ ਹੈ ਜਿਹੜਾ ਆਪਾਂ ਮਸ਼ੀਨਾਂ ਤੇ ਦੇਖਦੇ ਸੀ ਕੱਪੜੇ ਕੋਲੇ ਪੁਰਾਣੇ। ਜਦੋਂ ਨੋਟ ਬਣ ਜਾਂਦਾ ਬੰਦੇ ਕੋਲ ਪੈਸੇ ਆ ਜਾਂਦੇ, ਫਿਰ ਬੰਦਾ ਤੁਹਾਨੂੰ ਪਤਾ ਆਪਣੇ ਆਪ ਹੀ ਟੌਰ ਬਣ ਜਾਂਦਾ। ਇੱਧਰ ਮਿਲੋ ਜੀ ਬੱਬੂ ਹੋਰਾਂ ਨੂੰ। ਬੱਬੂ ਭਾਜੀ ਖੜੇ ਆ ਇੱਧਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਤੇ ਇੱਧਰ ਇੱਕ ਹੋਰ ਪੁਰਾਣਾ ਬੰਦਾ ਵਾਹਵਾ ਟਾਈਮ ਦਾ ਨਿਕਲਿਆ ਸੀ, ਇੱਧਰ ਆਈ ਮੜਾ ਆ।
ਬਹੁਤ ਦਿਨ ਹੋ ਗਏ ਜੀ, ਅੱਜ ਕੈਮਰੇ ਅੱਗੇ ਆਏ ਆ।
ਇਹ ਜੀ ਦੇਖੋ ਉੱਥੋਂ ਕਿੱਥੋਂ ਆਏ ਸੀ ਲਾਗ ਤੁਸੀਂ ਆਹ ਤੂੜੀ ਵਾਲੇ ਦਾ?
ਆਏ ਅੰਮ੍ਰਿਤਸਰੋਂ।
ਅੰਮ੍ਰਿਤਸਰੋਂ।
ਹਾਂ, ਆ ਤੂੜੀ ਉੱਥੋਂ ਦੀ ਹੈ।
ਤੂੜੀ ਉੱਥੋਂ ਦੀ ਲਿਆਏ ਜੀ? ਤੂੜੀ ਦੇਖੋ ਜੀ ਗੱਟਾਂ 'ਚ ਭਰ ਕੇ ਲਾਇਆ ਕਿ ਦਾਣੇ ਨੇ?
ਇਹ ਦਾਣੇ ਨੇ ਮਾੜੇ ਮੋਟੇ।
ਦਾਣੇ
ਹਾਂ,
ਕੱਢਣੇ ਨੇ ਬਾਹਰ।
ਕੱਢ ਲੈ ਹੁਣ ਦੂਜੇ ਦਾਣੇ ਲੱਦਣਗੇ ਹੈ।
ਤੇ ਉੱਗਰੇ ਪਾਉਣ ਦੇ ਵਿੱਚ ਉਹਨੇ ਮੀਂਹ ਨਾਲ ਕਿ ਨਹੀਂ?
ਮੀਂਹ।
ਅਜੇ ਮੀਂਹ ਆ ਹੀ
ਸਤਿ ਸ਼੍ਰੀ ਅਕਾਲ ਬੁਲਾ ਏ।
ਸਤਿ ਸ੍ਰੀ ਅਕਾਲ ਬਾਈ।
ਪਹਿਲਾਂ ਪਰ ਲੁੱਕ ਗਿਆ ਸੀ, ਉਹ ਕੀ ਕਾਰਨ ਸੀ?
ਮੈਂ ਹੀ ਉਤਰ ਗਿਆ, ਮੈਂ ਹੀ ਗਿਆ।
ਹਾਂ, ਵੈਸੇ ਕਿਉਂ ਗਿਆ? ਆ ਗਿਆ ਪੁਰਾਣੇ ਬੇਲੀ ਕੋਲ ਆਉਣਾ। ਸਾਨੂੰ ਪਤਾ ਤੂੰ ਨਹੀਂ ਭੁੱਲ ਸਕਦਾ, ਸਾਨੂੰ ਸਾਨੂੰ ਨਹੀਂ ਛੱਡ ਸਕਦਾ ਤੂੰ।
ਕੀ ਕੌਣ?
ਤੂੰ ਮਾਰੀ ਤਾਂ ਤੂੰ ਲੱਗਦਾ ਗਿਆ,
ਨਹੀਂ ਛੱਡਣ ਚਲਾਉਣ ਦੀ ਗੱਲ।
ਆ ਦੂਜਾ
ਬਾਕੀ ਸੀਨ ਬੜਾ ਔਖਾ ਲਾਇਆ ਹੋਣਾ ਤੂੰ।
ਕਿੰਨੇ ਨਹੀਂ ਸਹੀ ਤਾਂ ਆਪਾਂ ਕਦੇ ਨਹੀਂ ਅੱਖ ਲਾ।
ਤੂੰ ਬੱਬੂ ਵਰਗਾ ਯਾਰ ਨਹੀਂ ਲੱਭਣਾ ਤੈਨੂੰ, ਇਹ ਹਾਲ ਹਾਲ ਹੈ।
ਸਾਡੇ ਯਾਰੀ ਫਿਰ ਤੈਨੂੰ ਪਤਾ ਪੁਰਾਣੀ ਬੜੀ ਯਾਰੀ ਸਾਡੀ।
ਆਹ ਯਾਰਾਂ ਨਾਲ ਯਾਰੀਆਂ ਤੇ ਕਾਇਮ ਸਰਦਾਰੀਆਂ।
ਛੋਲੇ ਵੱਢ ਚਾਰ ਛੋਲੇ ਵੱਢ
ਆ ਅਸੀਂ ਐਸ ਤਰ੍ਹਾਂ ਰੋਈ ਦਿੰਦਾ ਯਾਰੀਆਂ ਵਾਲੇ ਇਸ
ਹੈਂ, ਕਿਵੇਂ ਰਹਿੰਦੇ ਸੀ?
ਛੋਲੇ ਵੱਢ ਤੇ ਸਾਰੇ ਗਿਆ ਸਾਡਾ।
ਤਰ੍ਹਾਂ।
ਹੁਣ ਆਗਾ ਪਰ ਕੀ ਵਿਚਾਰ ਦੱਸੋ, ਕੀ ਦੱਸੋ
ਹਾਂ, ਪਰ ਵਿਚਾਰ ਹੀ ਚਾਰ ਆਪਣਾ ਆਹ ਤਾਂ ਹੁੰਦੇ ਪੈਣੇ ਬੰਦੇ ਤੇ ਆਪਾਂ ਚਲਾਣੀ
ਹਾਂ, ਹੁਣ ਫੋਨ ਲੈ ਕੇ ਦੇਣਾ ਇਹਨੂੰ ਦਸ ਹਜ਼ਾਰ ਦਾ।
ਕਿਹੜੀ ਚਲਾਣੀ ਤੂੰ?
ਫਰੀਦ।
ਪ੍ਰੀਤ ਨਹੀਂ, ਤੈਨੂੰ ਮਥਾੜੂ ਦੇਣੀ ਹੈ।
ਨਹੀਂ ਮਠਾੜ ਨਹੀਂ ਚਲਾਣੀ, ਛੱਡ ਤੂੰ ਯਾਰ। ਤੁਸੀਂ ਕਹਿੰਦੇ ਫਿਰ ਧੂੰਆਂ ਕਢਾ ਲੈਣ ਜਾਂਦਾ।
ਤੂੰ ਇੰਨਾ ਲੁੰਦੇ ਤੇ ਲੱਗਿਆ ਕੁੰਦੇ ਤੇ ਕਿਹੜਾ ਕੋਈ ਉਹ ਐਵੇਂ ਚੱਲਦੀ, ਮੋਟਰਾਂ ਚੱਲਦੀ ਏ।
ਆ ਖੱਟਾ ਫੜੀ ਆ।
ਤੇ ਜੇ ਗੋਰੀ ਰੁੱਸ ਪਿਆ ਤਾਂ ਫਿਰ?
ਗੋਰੀ ਮਠਾੜੂ ਦੇ।
ਜਿਹੜੀ ਮਰਜ਼ੀ ਮਠਾੜੂ ਚਲਾ।
ਨਹੀਂ, ਜੋ ਰੁੱਸ ਪਿਆ ਵੀ ਮੈਂ ਉਹ ਮਸ਼ੀਨ ਤੇ ਮੈਂ ਰਹਿਣਾ ਤੇ ਫਿਰ?
ਦਾਣਾ ਤਾਂ ਖਿੱਲਰ ਹੀ ਗਿਆ ਹੈ।
ਹਾਂ,
ਇਹ ਪਾ ਪਾਲੇ ਪਾਲੇ ਗੱਟੇ ਚ ਇਹ ਦਾਣੇ ਵਿੱਚ ਕਾ
ਕਿਹੜੇ ਇਹਦੇ ਗਰੋਗਰ ਪੈਣ ਵਿੱਚੋਂ ਗਏ ਕਿਹੜੀ ਕਰਦੇ?
ਨਹੀਂ ਉਗਰਦੇ, ਵਿੱਚ ਕਰ ਲੈ, ਪਾਓ ਪਾ ਲੈਣਾ
ਨਹੀਂ ਨਹੀਂ, ਇਹ ਕਰ ਖਾਲੀ ਕਰਨ ਗੱਟਾ।
ਖਾਲੀ ਕਿਉਂ ਕਰਨਾ ਈ?
ਖਾਲੀ ਕਰ, ਇਹਨੂੰ ਨਹੀਂ ਪਤਾ ਗਾ ਯਾਰ।
ਕਾਹਦੇ ਵਾਸਤੇ ਕਰਨਾ ਈ?
ਉਹਦੇ ਵਿੱਚ ਹੀ ਪਾ ਲੈਣਾ, ਇਹ ਬਾਅਦ ਚ ਪਾ ਲੈਂਦੇ ਮੈਂ।
ਨਹੀਂ, ਇਹਨੇ ਟਰਾਲੀ ਵੀ ਜਾਣੀ ਜਲਾਲਾਬਾਦ।
ਨਹੀਂ, ਇਹ
ਆ ਕੀ ਬਣਿਆ ਪਿਆ?
ਔਰ
ਆ ਕੀ ਬਣਿਆ ਪਿਆ ਹੈ?
ਇਹ ਤਾਂ ਮਿੱਟੀ ਏ, ਇਹ ਤਾਂ ਮਿੱਟੀ ਏ।
ਉਹਨੂੰ ਗਿਆਨ ਨੇ ਕਿਹਾ ਸ਼ਾ
ਉਹ ਤੇ ਕਿਸੇ ਗਰੀਬ ਨੂੰ ਪੁੰਨ ਪੁੰਨ ਕਰੀ ਜਾਂਦਾ, ਐਵੇਂ ਤੁਸੀਂ ਵੈਨ ਚੱਕੀ ਰਹੇ ਜੇ,
ਗਰੀਬ ਉਸ ਬੜੇ ਪਲਟੇ ਨੇ ਇਹ ਵਾਧੂ ਟਰੇਵਾ।
ਪਲਟਦੇ ਰਹੇ ਜੇ, ਫਿਰ ਤਾਂ ਵੀ ਬਹੁਤ ਬਹੁਤ ਪੁੰਨ ਕੀਤਾ ਜੇ।
ਮੇਰੇ ਗਰੀਬਾਂ ਗਰੀਬਾਂ ਵਿੱਚ ਕੀਚੇ ਨਹੀਂ ਹਿਸਾਬ ਲਾਣਾ।
ਉਹ ਚੱਕਣ ਹੀ ਨਹੀਂ ਆਉਂਦੇ ਸੀ ਕੋਈ ਗਰੀਬ,
ਹਾਂ,
ਪਾਪਾ ਚ ਕੀਚੇ ਕੋ ਨਹੀਂ।
ਨਹੀਂ ਚਕੀਚੇ।
ਚੱਕਣ ਹੀ ਨਹੀਂ ਆਉਂਦੇ ਸੀ ਕੋਈ।
ਮੈਂ ਟਰੇ ਵੀ ਚੱਕ ਖਾਲੀ ਕਰਦਾ ਸੀ।
ਹਾਂ,
ਬੜੇ ਸੱਟੇ ਨੇ।
ਨਾ ਜ਼ਿਮੀਦਾਰ ਲੈਣ ਆਉਂਦਾ ਸੀ।
ਉਹ ਹਟ ਦੇਣਾ ਜਿਹਦੇ ਮਿੱਟੀ ਹੋਣੀ ਇੱਕ ਦਾਣੇ ਤੇ ਜਿਹੜੇ ਪਿੱਛੇ ਨੇ ਨੇ ਨਾ ਨਾ ਤੇ ਨੀਵੀਂ ਨੀਵੀਂ ਟੂਈ ਕਰਕੇ ਵੇਖ ਲੈਣਾ ਯਾਰ, ਦਾਣੇ ਕਿ ਢੇਰ ਲੈਣਾ ਜ਼ਿਆਦਾ।
ਨਹੀਂ ਨਹੀਂ ਨਹੀਂ, ਆ ਆ ਆ ਪਹਿਲੀ ਗੱਲ ਤਾਂ ਇਹ ਵੀ ਟਰੇ ਭਰੀ ਹੋਣੀ ਹੈ। ਆ ਵੇ ਆ ਵੇ ਉਵੇਂ ਹੀ ਐ ਤਰ੍ਹਾਂ ਐ ਤਰ੍ਹਾਂ ਹੀ ਪਲਟਦੇ ਆ।
ਕਿਵੇਂ ਆਖ ਦਿੰਦੇ ਤੂੜੀ ਦੇ ਨਾ ਤੇ ਤਾਂ ਹੀ ਤਾਂ ਪਲਟੀ ਨਹੀਂ ਜੇ। ਤੂੜੀ ਬੜਾ ਯਾਰ ਕੱਢਿਆ ਜੇ ਚੋਂ, ਦਾਣੇ ਸਾਫ਼ ਨਹੀਂ ਬਣਿਆ ਨਾ।
ਹਾਂ, ਦਾਣੇ ਇੱਥੇ ਹੈਗੇ ਕੋਈ ਨਹੀਂ ਸੀ, ਕਣਕਾਂ ਸੁੱਕੀਆਂ ਕਣਕਾਂ ਵੜੀਆਂ ਨੇ।
ਤੇ ਉਹ ਕਿੱਥੋਂ ਲਿਆਏ ਜੀ ਭਰ ਕੇ?
ਉਹ ਕੋਈ ਮਾੜੇ ਮੋਟੇ ਸਿੱਟੇ ਗਏ ਸੀ, ਮਾੜੇ ਮੋਟੇ ਗਏ ਸਿੱਟੇ ਜੇ।
ਕਿੱਥੋਂ ਲਿਆਏ ਜੀ? ਅੱਛਾ, ਬਾਕੀ ਤੁਹਾਨੂੰ ਮਿਲਾਉਣੇ ਜੀ ਛਿੰਦੇ ਛਿੰਦੇਰਾਂ ਨਾਲ ਤੇ ਗੋਰੀ ਰਹਿ ਗਿਆ ਉੱਥੇ। ਆ ਜਾ ਬੱਬੂ ਉਧਰ ਨੂੰ। ਹਾਂ,
ਆ ਤੂੰ ਮਸ਼ੀਨਾਂ ਕਿ ਫਸਾਈ ਨਹਿਰ 'ਚ
ਕਿਵੇਂ ਨਜ਼ਾਰੇ ਲੈਣੇ ਅਸੀਂ?
ਯਾਰ? ਇਹ ਕਿਹੜੇ ਦਰਿਆ 'ਚ?
ਹਾਂ ਆ ਦਰਿਆ ਸਤਲੁਜ ਚ।
ਕਿਹੜੇ ਦਰਿਆ 'ਚ? ਸਤਲੁਜ ਹੈ ਇਹ ਨਿਕਲ ਗਈ।
ਹੂੰ ਮਸ਼ੀਨ ਤਾਂ ਕੱਟ ਲਈ ਸੀ।
ਆ ਮਸ਼ੀਨ ਬਾਰੇ ਤਾਂ ਪੁੱਛ।
ਮਸ਼ੀਨ ਕਿਵੇਂ ਵਧੀਆ ਚੱਲੀ ਆ?
ਬੜੀ ਵਧੀਆ ਮਸ਼ੀਨ ਆ, ਗੇਅਰ ਨੂੰ ਇੱਕ ਨੰਬਰ ਹੈ।
ਹੈਂ, ਤੇ ਕਿੰਨੀਆਂ ਟਰਾਲੀਆਂ ਕੱਢਦੇ ਰਹੇ ਤੁਸੀਂ ਇੱਕ ਦਿਨ ਚ
ਇੱਥੇ ਤਾਂ ਭਰਾਵਾ ਕੱਢਦੇ ਰਹੇ ਆ ਸੋਲਾਂ ਸਤਾਰਾਂ, ਉੱਥੇ ਬਾਈ ਤੇਈ,
ਉੱਥੇ?
ਨਹੀਂ, ਇੱਕ ਤਾਂ ਇੱਕ ਅਠਾਈ ਕੱਢੀਆਂ ਆਪਾਂ, ਅਠਾਈ ਕੱਢੀਆਂ ਇੱਕ
ਇੱਕ ਦਿਨ ਅਠਾਈ ਕੱਢੀਆਂ ਨੇ।
ਇੱਕ ਦਿਨ ਕੱਢੀਆਂ ਜੀ?
ਹਾਂ, ਬਾਕੀ ਪੱਚੀ ਥੱਲੇ ਗੇਮ ਆਪਣੀ ਗਈ ਨਹੀਂ ਕਦੇ ਵੀਹ ਤੋਂ
ਹਾਂ,
ਤੇ ਚਲਾਉਂਦਾ ਕੌਣ ਸੀ?
ਚੌਦਾਂ ਆਪਾਂ ਸੀ।
ਫੇਰ ਤਾਂ ਨਿਕਲਣੀ ਬਈ, ਕਾਰਾ ਕਰੀ ਹੁੰਦੀ।
ਮੈਂ ਕੱਲੀ ਰੋਟੀ ਰੋਟੀ ਖਵਾ ਖਵਾ ਦਿੰਦਾ ਸੀ।
ਤੇ ਇਹ ਮਸ਼ੀਨ ਤੇ ਆਪਾਂ ਲਈ ਕਦੋਂ ਆ?
ਇਹ ਆਪਾਂ ਹੁਣ ਹੀ ਲਈਏ,
ਕਿੰਨਾ ਟਾਈਮ ਹੋ ਗਿਆ?
ਅਸੀਂ ਸੀਜ਼ਨ ਚੱਲਣ ਤੋਂ ਪਹਿਲਾਂ ਹੀ ਪੰਦਰਾਂ ਕੁ ਦਿਨ, ਜਦੋਂ ਆਪਾਂ ਐਮਪੀ ਗਏ ਸੀ।
ਚਲੋ ਵਧੀਆ ਵਧੀਆ ਗੱਲ, ਵਧੀਆ ਬਣਾਈ ਤੂੜੀ ਇਹਨੇ।
ਨਾ ਨਾ, ਸਿਰਾ ਸਿਰਾ
ਆ ਵੀ ਵਿਸ਼ਵਕਰਮਾ ਦੀ ਰੀਪਰ ਆ, ਕਹਿੰਦਾ ਬਹੁਤ ਵਧੀਆ ਤੂੜੀ ਬਣਾਈ ਇਹਨੇ।
ਇਹ ਅਸਲ ਭੁੱਲ ਜਾਓਗੇ।
ਕਿਵੇਂ ਕੇਸ ਨੂੰ ਭੁੱਲ ਜਾਣਗੇ?
ਹਾਂ, ਕਿਉਂ ਇਹਦੀ ਬਾਡੀ ਵੱਡੀ ਆ ਨਾ, ਇਹ ਲੋਡ ਨਹੀਂ ਬਣਾਦੀ ਹਾਂ, ਕਾਟ ਨਹੀਂ ਪਤਾ ਨਹੀਂ ਇੰਚ ਅਸੀਂ ਵੀ ਕੋਈ ਨਹੀਂ ਮਿਲੇ
ਇਕਾਹਠ ਇੰਚ। ਅੱਛਾ
ਮੈਂ ਕਦੇ ਚੌਕ ਨਹੀਂ ਹੋਈ ਆਪਾਂ ਇਹ ਕਿੰਨੇ ਕਦੇ ਚੌਕ ਨਹੀਂ, ਥ੍ਰੈਸ਼ਰ ਕਦੇ ਨਹੀਂ ਹੋਇਆ।
ਆ, ਚੋਕ ਨਹੀਂ ਹੋਇਆ ਇੱਥੇ
ਇਹ ਨਹੀਂ ਆਪਾਂ ਗੇੜਾ ਪੁੱਠਾ ਪਾਉਣਾ ਪਵੇ, ਉਹ ਨਹੀਂ ਕਿਉਂਕਿ ਇਹ ਸਲਾਈ ਮੈਂ
ਅੱਛਾ, ਅੱਜ ਤੱਕ ਨਹੀਂ ਆਇਆ?
ਨਾ।
ਨਾ ਨਾ ਮੈਂ ਤਾਂ ਗੇਰ ਲਾ ਕੇ ਨਹੀਂ ਵੇਖਿਆ ਸੀ।
ਅਸੀਂ ਮੈਂ ਤਾਂ ਗੇਰ ਲਾ ਕੇ ਨਹੀਂ ਵੇਖਿਆ।
ਅਗਾਂ ਦੇ ਲਾਉਂਦੇ ਸੀ।
ਗਾਂ ਲੱਗਾ ਸੀ।
ਆਹ ਬਾਈ ਗਾਹ ਤੇ ਚੱਲਦਾ ਸੀ।
ਚੂੜ ਤਾਂ ਨੀ ਦੱਬੀ ਆਉਂਦੇ ਸੀ ਕਿਤੇ?
ਨਹੀਂ ਨਹੀਂ ਨਹੀਂ, ਧੋਣੇ ਆਪਾਂ ਗੇੜਾ ਪਾ ਕੇ ਵੇਖ ਲੈਂਦੇ ਆ।
ਕੂੜ ਤਾਂ ਨਹੀਂ ਵਗਾਈ ਆਉਂਦੇ ਜੇ?
ਆਹ ਬਣਾਣੀ ਹੈ ਜੀ, ਆ ਚਾਰ ਕਨਾਲਾਂ ਪਈਆਂ ਨੇ ਜੀ,
ਆ ਬਣਾਣੀ ਹੈ, ਬਾਕੀ ਥੋੜਾ ਗਿੱਲਾ ਲਾਂਗਾ।
ਕਦੋਂ ਬਣਾਉਣੀ ਜੇ?
ਕੱਲ ਨੂੰ ਬਣਾਵਾਂਗੇ ਹੁਣ।
ਅੱਜ ਬਣਾਉਣਾ ਫਿਰ।
ਹੁਣ
ਨਹੀਂ, ਇੱਧਰ ਫਿਰ ਐਵੇਂ ਨਾ
ਹਾਂ, ਪਾਣੀ ਅੱਜ ਕਿਹੜਾ ਮੀਂਹ ਪਿਆ?
ਪਾਣੀ ਖੜਾ ਉਹਦੇ ਵਿੱਚ। ਰਾਤ ਵੀ ਪਤਾ ਕਿੰਨਾ ਪਿਆ,
ਆ ਫਿਰ ਬੈਗ ਨੂੰ ਗੇੜਨਾ ਪੈਣਾ, ਬੈਗ ਨੂੰ ਗੇੜਨਾ ਪੈਣਾ, ਬੇਇੱਜ਼ਤੀ ਜਿਹੜਾ ਵੇ।
ਕਿੰਨਾ ਹੈ? ਕਿ ਕਿਆ ਗੱਲੋਂ ਕਿਵੇਂ ਫਿਰ ਇਸ ਸੀਜ਼ਨ ਤੋਂ ਲਾਏ ਬਾਹਰ ਆਇਆ ਤੇ ਕਿਵੇਂ ਏਰੀਆ ਕਿੰਨਾ ਕੁ ਵੱਢ ਵੁੱਡ ਗਿਆ? ਸਹੀ ਦੱਸੀ, ਝੂਠ ਨਾ ਬੋਲੀ।
ਮੈਂ ਝੂਠ ਨਹੀਂ ਮਾਰਦਾ। ਮੈਂ ਮੈਂ ਵੱਡਾ ਹੀ ਦੋ ਸੌ ਰੁਪਏ ਦਾ ਇੰਦੌਰ ਵੜਤਾ ਤੇ ਡੇਢ ਸੌ ਰੁਪਏ ਧਾਰ ਵੜਤਾ ਤੇ ਸਾਢੇ ਚਾਰ ਸੌ ਰੁਪਏ ਕਨਾਲ ਵੜਤਾ,
ਹਾਂ, ਅੱਛਾ, ਦੋ ਸੌ। ਅੱਛਾ, ਸਾਢੇ ਤਿੰਨ ਸੌ, ਸਾਢੇ ਤਿੰਨ ਤੇ ਅੱਠ ਸੌ,
ਅੱਠ ਸੌ ਤੇ ਦੋ ਸੌ ਰੁਪਏ ਸ਼ੋਪਰ ਵੜਤਾ ਬਸ।
ਦਸ ਸੌ,
ਤੇ ਢਾਈ ਸੌ ਕਿੱਲਾ ਇੱਥੇ ਵੱਢਿਆ ਹਰਿਆਣੇ, ਕਿੱਲਾ ਇੱਥੇ ਕਿੱਲਾ ਵੱਢਿਆ ਹਰਿਆਣੇ, ਇੱਥੇ ਕਿੱਲੇ ਵੱਢਣੇ ਹਰਿਆਣੇ।
ਗਿਆਰਾਂ, ਇਹ ਬਾਰਾਂ ਸੌ, ਬਾਰਾਂ ਸੌ।
ਕਿੱਲੇ ਗਿਣਦੇ ਨੇ ਇੱਥੇ।
ਆਹ ਵੀ ਬਾਰਾਂ ਹੋ ਗਿਆ, ਬਾਰਾਂ ਤੇਰਾਂ ਹੋ ਗਿਆ ਟੋਟਲ, ਇੰਨੇ ਕੁ ਹੋ ਗਿਆ।
ਹਾਂ ਹਾਂ, ਇੰਨਾ ਵੱਡਾ ਬਸ।
ਚਲੋ ਫਿਰ ਤਾਂ ਵਧੀਆ ਕਰ ਆਇਆ। ਤੇ ਫਿਰ ਤੁਸੀਂ ਪਹਿਲੋਂ ਗਿਆ ਚਲੇ ਨਾ ਸਾਡੇ ਤੋਂ ਬਹੁਤ ਟਾਈਮ ਪਹਿਲਾਂ।
ਉਹ ਵੀਹ ਦਿਨ ਰੋਟੀਆਂ ਖਾਂਦਾ ਰਿਹਾ।
ਵੀਹ ਦਿਨ ਖਾਧੇ ਰੋਟੀਆਂ? ਅਸੀਂ ਦੋ ਮਹੀਨੇ ਖਾਧੇ ਤੇ ਵੀਹ ਦਿਨ ਖਾਧੇ, ਤਾਂ ਕੀ ਹੋ ਗਿਆ?
ਹਾਂ, ਖਾ ਵੀਹ ਦਿਨ ਖਾਧੀਆਂ।
ਹਾਂ,
ਫਿਰ ਬੰਬਈ ਨੂੰ ਹੱਥ ਲਾ ਕੇ ਆਏ, ਬੰਬਈ ਨੂੰ ਕੋਈ ਕੋਈ ਮਸ਼ੀਨ ਬੰਬਈ ਨਹੀਂ ਗਈ, ਬੰਬਈ ਹੋਈ ਹੱਥ ਲਾ ਕੇ ਆਏ
ਅੱਛਾ, ਫਿਰ ਤੇ ਜਿਹੜਾ ਤੂੰ ਵੱਡਾ ਹੀ ਉੱਥੇ ਦੋ ਸੌ ਵਿੱਘਾ, ਉਹ ਤਾਂ ਤੇਰੇ ਉੱਥੇ ਪੂਰੇ ਹੋ ਗਏ ਨੇ, ਜਿਹੜਾ ਬੰਬਈ ਨਾਥ ਰਾਮ ਚ ਗਿਆ ਜੇ।
ਅਸੀਂ। ਗੁਰੂ ਅਸੀਂ ਤਿੰਨ ਵਜੇ ਦਾ ਤਿੰਨ ਤਿੰਨ ਵਜੇ ਦਾ ਤਿੰਨ ਤਿੰਨ ਸੌ ਕਿਲੋਮੀਟਰ ਗਿਆ ਅਸੀਂ।
ਨਹੀਂ, ਜਿਹੜਾ ਤੂੰ ਵੱਡੇ ਚਾਰ ਸੌ ਵਿੱਘਾ ਵੱਡੇ ਹੀ, ਜਿਹੜਾ ਤੂੰ ਬੰਬਈ ਨਾਲ ਹੱਥ ਲਾ ਗਿਆ,
ਜਾ ਕਰੋ ਝਾੜੂ ਲਾਇਆ,
ਹੂੰ, ਉਹ ਤਾਂ ਪੂਰਾ ਸੀ।
ਉਹ ਤੇਰਾ ਚਾਰ ਸੌ ਵਿੱਘਾ ਉੱਥੇ ਪੂਰਾ ਹੋ ਗਿਆ, ਆਉਣ ਜਾਣ ਚ ਹੀ ਹੋ ਗਿਆ।
ਹੂੰ,
ਬਾਕੀ ਤੂੰ ਦੱਸ ਕਿੰਨੇ ਵੱਡੇ? ਉਹ ਤੋਂ ਬਾਅਦ ਚਾਰ ਸੌ ਕੱਢ ਕੇ ਬਾਕੀ ਅੱਠ ਸੌ ਵਿੱਘਾ ਵੱਡੇ ਟੋਟਲ।
ਨਹੀਂ, ਦੋ ਸੌ ਸਾਡਾ ਖਰਚਾ ਹੀ ਹੋ ਗਿਆ ਜਾਂ ਦੋ ਸੌ
ਦੋ ਸੌ ਨਹੀਂ, ਚਾਰ ਸੌ ਹੈ ਜਿੱਥੇ ਜਿੱਥੇ ਤੂੰ ਦੱਸੀ ਜਾਂਦਾ।
ਰੋਟੀ ਪਾਣੀ ਤੇ ਜਾ ਝਾੜੂ ਲਾਇਆ ਕਰੋ, ਝਾੜੂ ਲਾਇਆ ਝਾੜੂ।
ਟਰਾਲੀ ਨਹੀਂ ਨਹੀਂ ਕੱਢਦੇ ਆਪਣਾ।
ਝਾੜੂ ਲਾਇਆ, ਤੂੜੀ ਬਾਹਰ ਕੱਢ ਦਈਏ ਦਾਣੇ ਲੱਗਣੇ।
ਤੇ ਸੁੱਕ ਕਿਉਂ ਗਿਆ? ਅੱਗੇ ਬਹੁਤ ਹੁੰਦਾ ਸੀ ਤੇਰਾ ਸਰੀਰ ਸੂਰ, ਸੁੱਕ ਗਿਆ ਯਾਰ।
ਮੈਨੂੰ ਲੱਗਦਾ ਮੋਟਾ ਹੋ ਗਿਆ ਜੇ।
ਉਧਰ ਗਿਆ ਤੇਰੇ ਪਰ, ਉਧਰ ਗਿਆ ਹਨਾ, ਉਧਰ ਗਿਆ ਤੇ ਇੱਕ ਦੂਜੇ ਪਰ ਕਿਵੇਂ।
ਮੈਨੂੰ ਲੱਗਦਾ ਮੋਟਾ ਹੋ ਗਿਆ ਆ, ਮੋਟਾ ਹੋ ਗਿਆ।
ਨਹੀਂ, ਮੋਟਾ ਹੋ ਗਿਆ, ਸੁੱਕ ਗਿਆ ਅੱਗੇ ਨਾਲੋਂ।
ਨਹੀਂ, ਅਗਲਾ
ਨਹੀਂ ਆ ਮਾਰਦਾ ਏ।
ਇੱਕ ਵਾਰੀ ਮਿਲੋ ਜੱਫੀ ਪਾ, ਮਿਲੋ ਫਿਰ ਪਲ ਕੇ ਮੋਟਾ ਕਿ ਪਤਲਾ, ਮਿਲੋ ਜੱਫੀ ਪਾ ਕੇ। ਨਹੀਂ ਯਾਰ, ਕਿਵੇਂ ਲੱਗਾ, ਮੋਟਾ ਕਿ ਪਤਲਾ ਹੋ ਗਿਆ?
ਮੋਟਾ।
ਤੂੰ ਮੋਟਾ ਹੈ, ਉਹ ਨਹੀਂ ਆ ਹੈ।
ਨਹੀਂ ਆ, ਸੁੱਕ ਗਿਆ ਏ, ਸੁੱਕ ਗਿਆ, ਸੁੱਕ ਗਿਆ ਏ।
ਉਹ ਦਰੇਵਾ ਥੋੜਾ ਹੁੰਦਾ ਗੁਰੂਆ ਇੰਨਾ।
ਸੱਤ ਵਜੇ ਗਿਆ ਵੀਰ।
ਇੱਕ ਦੂਜੇ ਕੋਲ ਆਪਾਂ ਅੱਗੇ ਕਿੱਥੇ ਇਕੱਠੇ ਰਹਿੰਦੇ ਸੀ, ਇੰਨਾ ਮਿਲਦੇ ਸੀ ਇੱਕ ਦੂਜੇ ਨਾਲ।
ਅਹ ਇਕੱਠੇ ਸੌਂਦੇ ਸੀ, ਇਕੱਠੇ ਖਾਦੇ ਪੀਂਦੇ ਸੀ।
ਤੇ ਕਿੱਧਰ ਆਉਣਾ?
ਚੰਗਾ, ਮੈਂ ਝਾੜੂ ਮੈਂ ਜਾਣਾ, ਚੰਗਾ ਟਰਾਲੀ ਸਾਫ। ਮੈਂ ਚੱਲਿਆ, ਚੰਗਾ।
ਚੰਗਾ, ਬਾਏ। ਬਾਕੀ ਤਾਂ ਗੋਰੀ ਬਾਈ ਖੜੇ ਆ, ਇਹਨਾਂ ਨੂੰ ਮਿਲੋ।
ਜਾ ਚਾਬੀ ਤੋਂ ਝਾੜੂ ਲਾਇਆ।
ਉਹ ਮਸ਼ੀਨ ਧੋਤੀ ਆ ਮਥਾੜੂ ਪਰ। ਸਤਿ ਸ਼੍ਰੀ ਅਕਾਲ ਬੁਲਾ, ਤੁਸੀਂ ਬੁਲਾਓ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਭਰਾਵਾ, ਸਤਿ ਸ੍ਰੀ ਅਕਾਲ। ਹੋਰ ਸੁਣਾ?
ਆ ਅੱਛਾ, ਕੋਈ ਗੱਲ ਨਹੀਂ, ਸਾਫ ਇਹਨੂੰ ਆਪਾਂ ਆਪਾਂ ਕੰਮ ਕਰ ਬੰਦਾ ਦੇ ਸਾਫ ਹੈ ਤਾਂ ਕੋਈ ਚੱਕਰ ਨਹੀਂ ਹੁੰਦਾ।
ਮੈਂ ਤਾਂ ਅਜੇ ਸਾਫਾ ਬੰਨਿਆ ਹੋਇਆ ਤੂੰ।
ਉਹ ਗੋਰਿਆ ਟੇਢੀਆਂ ਨਾਲ ਲਾ ਦਵਾ।
ਤੇ ਉਹ ਤੇਰੇ ਬੰਦੇ ਨੇ ਦਸ ਕਿੱਲੇ ਗਿਣਾ ਤੇ ਮੈਨੇ ਵੱਢ ਗਿਆ। ਤੂੰ ਦੱਸ, ਤੂੰ ਕਿੰਨੇ ਵੱਢਿਆ?
ਕਿਹੜੇ ਗੱਲ ਕਿੰਨੇ ਕਨਾ ਨੇ?
ਉਹ ਨੱਪਣ ਵਿੱਚ ਮੱਝਾਂ ਮੱਝਾਂ ਵੀ ਗਿਣਾ ਕੇ ਕਿ ਸਾਰੇ ਖਰੇ ਹੀ ਕਿੱਲੇ।
ਕੌਣ
ਤੂੰ ਫੜ ਪੈ ਫੜ ਮੈਂ ਮੋਟਰ।
ਕੌਣ ਕੌਣ?
ਕਿੰਨਾ ਏਰੀਆ ਵੱਢ ਗਿਆ ਤੂੰ?
ਏਰੀਆ ਹੁਣ ਕਾਫੀ ਬੋਲੇ ਵੀ ਇਹਨਾਂ ਹੋਏ ਦੀ
ਕਿੰਦੀ ਕਾਪੀ? ਉਹਨੇ ਪਤਾ ਅੰਦਾਜ਼ਾ ਹੁਣ ਉਹਨੇ ਬੰਦੇ ਨੇ ਉਵੇਂ ਦੱਸ ਦਿੱਤਾ ਸੀ ਵੀ।
ਅੰਦਾਜ਼ਾ ਡੇਢ ਸੌ ਦਾ ਸਾਢੇ ਕਾਂ ਹਰਿਆਣੇ
ਹੂੰ ਅੱਛਾ,
ਤੂੰ ਛੱਡ ਯਾਰ, ਤੂੰ ਕਿੱਲੇ ਮੇਰੇ ਗੱਲ ਸੁਣ, ਉੱਤੇ ਚੱਲ।
ਸੱਤ ਸੌ ਵੱਢ ਗਿਆ, ਸੱਤ ਸੌ।
ਹੈ, ਪਤਾ ਨਹੀਂ।
ਚਲੋ ਜਿੰਨੇ ਹੀ ਵੱਢ ਗਿਆ।
ਚੱਲ ਟਰੇ ਕੱਢ।
ਤੇ ਅੱਜ ਪ੍ਰੀਤ ਕੋਲ ਮਸ਼ੀਨ ਕੋਲ ਆਖੜਾ ਕੀ ਗੱਲ ਹੈ?
ਇੱਕ ਨਾੜ ਕਿੱਥੇ
ਉਹ ਨੈਸ ਨੂੰ ਸਹਾਰੇ ਜਿਹੜੇ ਲੱਗੇ ਹੁੰਦੇ ਸੀ।
ਕੌਣ ਆ? ਪੈਸੇ ਨੀ ਲੈਣੇ ਉਹਨਾਂ ਨੇ?
ਕੀ ਪਤਾ, ਉਹ ਬਿਲ ਫੋਨ ਕੀਤਾ ਇੱਕ ਨੂੰ।
ਕਿਹਨੂੰ?
ਉਹ ਮੈਂ ਪੁੱਛਣ ਗਿਆ, ਮੈਂ ਹੱਕ ਤੇ ਚਲਾ ਚੱਲ ਪੁੱਛ ਹੀ ਵਿਚਾਰਾ ਜਿਹੜਾ ਪੁੱਛਣ ਕੋ ਨਹੀਂ ਆਇਆ।
ਕੀ ਆਂਦਾ ਸੀ ਉਹ?
ਆ? ਪਿੰਚੂ, ਆਈਟਮ ਤੂੰ ਖੋਲਿਆ ਈ?
ਉਹ ਜਵਾਨ ਉੱਠਿਆ ਹੀ ਕੋਈ ਨਹੀਂ ਤੇ ਫੋਨ ਵੀ ਚੱਕਾ ਸੀ।
ਆਹੋ,
ਫੇਰ ਤੂੰ ਆਣਾ ਯਾਰ ਮੈਨੂੰ ਕਮੈਂਟਰੀ ਕਰਦੇ ਬੰਦੇ, ਤੂੰ ਗੱਲ ਤਾਂ ਹੁਣੀ ਤੇ ਟਪੂਸੀ ਮਾਰ ਕੇ ਤਾਂ ਉਹ ਚੜ ਗਿਆ ਕਿੱਥੇ,
ਇਹਨੂੰ ਨਾੜ ਵੀ ਕਰਤੀ ਇੱਕ।
ਉਹ ਆਖੀ ਚੜ ਤੇ
ਉਹਨੇ ਤਾਂ ਆਖੀ ਜਾਣਾ।
ਚੱਲ ਬਸ ਯਾਰ, ਤੂੰ ਦੂਜੀ ਬਣਾ।
ਇੱਕ ਨੂੰ ਖੜ ਮਾਣਾ, ਇੱਕ ਨੂੰ ਖੜ।
ਓ ਯਾਰ ਫੜ ਲੈ ਚਾਚਾ,
ਹਾਂ,
ਕਿਵੇਂ ਟ੍ਰੇਲ ਕੱਢੀ ਆਵਾਂ ਦੋੜ ਖੜ
ਆ ਪੈ ਫੜ ਇਹਨੂੰ, ਉਹਦਾ ਬ- ਬੰਨ ਲੈ, ਮੈਂ ਫ੍ਰੀ ਹੋ ਜਾਵਾਂ।
ਤੁਸੀਂ ਬਈ ਕੋਈ ਮਸ਼ੀਨ ਬਾਰੇ ਕਹਿਣਾ ਚਾਹੁੰਦੇ ਜੀ?
ਬਸ ਸਾਰਾ ਵਧੀਆ ਕੰਮ ਹੈ, ਵਧੀਆ ਵਧੀਆ।
ਹਾਂ ਵੀ ਉਹ ਤੋਲੀ ਆ ਮਥਾੜੂ ਪ੍ਰੀਤ ਤੇ ਇਹਦੇ ਬੰਦੇ ਕਿੱਥੇ ਆ?
ਮਠਾੜੂ ਤੋਰਤੀ ਪ੍ਰੀਤ ਰਹਿੰਦੀ ਏ। ਬੰਦੇ ਨਿਕਲਣ ਨੂੰ ਕੋਈ ਕਹਿ ਕੇ ਬੰਦੇ ਲੱਭਦੇ ਪਏ ਨੇ।
ਚਲੇਗਾ
ਉਹ ਬੰਦਾ ਜਿਹੜਾ ਰੱਖਿਆ ਬੰਦਾ ਜਿਹੜਾ ਰੱਖਿਆ ਸੀਗਾ, ਉਹ ਤਾਂ ਪਹਿਲੀਆਂ ਹੀ ਨਿਕਲ ਗਿਆ ਅੱਧ ਵਿੱਚ ਹੀ, ਤੇ ਆ ਹੁਣ ਆਪ ਲੱਗਿਆ ਹੋਇਆ।
ਤੇ ਬੰਦੇ ਨੂੰ ਹੱਥ ਨਾਲ ਮਸ਼ੀਨ ਧੋਣੀ ਆਪਾਂ। ਹਾਂ, ਅੱਛਾ, ਉਧਰ ਜਾਣਾ ਫਿਰ ਉਹ ਤਾਂ ਨਿਕਲਿਆ ਉਹ।
ਹੂੰ।
ਉਹ ਕੋਈ ਗੱਲ ਨਹੀਂ।
ਇਹਨੂੰ ਪੈਪ ਨੇ ਇੱਥੇ ਬੰਨ ਲੈ ਤੇ ਟਰੇ ਖਿੱਚ ਲੈ। ਮੈਂ
ਆ ਸੱਚ ਤਾਰੀ ਆ ਲੈ ਆ ਆ ਤਾਰ ਲੈ ਮੈਨੂੰ ਡੇਢ।
ਜਗਾੜ ਬੜਾ ਲਾਇਆ ਤੂੰ, ਜਗਾੜ ਬਹੁਤ ਲਾਇਆ ਈ।
ਫਿਰ ਐਵੇਂ ਹੀ ਇਹ ਲਾਉਣੇ ਪੈਂਦੇ ਨੇ, ਲਾਉਣੇ ਪੈਂਦੇ ਨੇ ਭਰਾਵਾ, ਗੋਰਿਆ।
ਹਾਂ, ਹੂੰ, ਇਹ ਤਾਂ ਹੈ।
ਜੁਗਾੜ ਤੋਂ ਬਗੈਰ ਕੰਮ ਨਹੀਂ ਚੱਲਦਾ।
ਆਓ ਮੇਰੇ ਕੋਲ ਟਰੈਂਕ ਵਾਲਾ ਸਮਾਨ।
ਤੁਸੀਂ ਬਾਈ ਜੀ ਕੁਝ ਕਹਿਣਾ ਚਾਹੁੰਦੇ ਜੇ?
ਉਹ ਟਰੈਂਕ ਵਾਲੇ ਫਿਰ ਪਿਆ ਲੈਂਦੇ
ਨਹੀਂ, ਆਪਾਂ ਤਾਂ ਕੁਛ
ਸਤਿ
ਫਿਰ ਉਹਨੂੰ ਮਾਰ।
ਨਹੀਂ।
ਸ੍ਰੀ ਅਕਾਲ ਤਾਂ ਬੁਲਾ ਲਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਹੋਰ ਕੋਈ ਗੱਲ ਨਹੀਂ ਆਉਂਦੀ ਤੁਹਾਨੂੰ?
ਬਸ ਕੋਈ ਨਹੀਂ ਆਂਦੀ ਅਜੇ।
ਅ ਟੂਲ ਵੇਲਾ ਹੋ ਗਿਆ ਏ।
ਹਾਂ, ਹੋ ਗਿਆ।
ਚੱਲ ਟਰੇ ਖਿੱਚ
ਟਰੇ ਖਿੱਚੋ ਵੀ ਕਿਹੜੇ ਟਰੇ ਆਉਂਦੇ ਨੇ।
ਜਾਓ।
ਫੇਰ ਆ ਗਿਆ ਏ।
ਹਾਂ
ਆ ਟਰਾਲੀ ਮੜੀ ਥਾ ਆ ਮੋਟਰ ਲਿਆ, ਆ ਮੋਟਰ ਲਿਆ ਆਪਾਂ।
ਮੈਂ ਚਲਾਵਾਂ ਮੋਟਰ।
ਤਾਂ ਵਧੀਆ। ਕਿੰਨਾ ਲਿਆ ਜੀ? ਕਿੰਨੇ ਦਾ?
ਇਹ ਲਿਆ ਪੰਦਰਾਂ ਹਜ਼ਾਰ ਦਾ। ਵਧੀਆ ਹੈ ਸੋ ਸਟਾਰਟ ਹੈ।
ਬਹੁਤ ਵਧੀਆ, ਬਹੁਤ ਵਧੀਆ। ਆ ਜੀ ਕਮੈਂਟ ਚਾਂਦੀ ਵਾਲੇ ਸਾਰੀ ਨੰਬਰ ਹੀ ਪਿੱਛੇ ਲਿਖਿਆ ਤੇ ਬਾਕੀ ਰੀਸਰ ਸਬਰ ਲਿਖਿਆ ਕੁਛ ਨਾ ਕੁਛ।
ਚਲਾ ਚੱਲੀਏ।
ਆ ਤਰਨੂ
ਤੂੰ ਤਾਂ ਗੁਰੂ ਬੜਾ ਤਗੜਾ ਵੱਜਿਆ ਜਿਹੜਾ ਮਸ਼ੀਨ ਆਦੀ ਐ ਧੋ ਧੋ ਕੇ ਠਾਲੀ ਅਜੇ ਪ੍ਰੀਤ ਨੂੰ ਚੰਬੜੇ ਖਾਲਾ ਜਿਹੜੀ ਇੱਥੇ ਰਹੀ ਆ ਲੋਕਲ ਹੀ।
ਗੁਰੂ ਇਹ ਤਾਂ ਆਪੇ ਨਾ ਧੋ ਧੂ ਕੱਲ ਮੈਂ ਤਾਂ ਉਧਰ ਅੰਮ੍ਰਿਤਸਰ ਕੱਲ ਹੀ ਆਇਆ ਰਾਤ।
ਹਾਂ, ਤੇ ਤੂੰ ਕੋ ਨਹੀਂ ਆਇਆ?
ਨਾ ਇਹ ਨਾ ਆਪੇ ਧੋਤੀ ਹੈ।
ਇਹ ਨਾ ਵੀ ਧੋਤੀ ਆ, ਚਮਕਾਇਆ ਸਰਫ ਸੁਰਫ ਚੰਗਾ ਮਾਰਿਆ ਲੱਗਦਾ ਹਨਾ।
ਸ਼ੈਂਪੂ ਮਾਰਿਆ ਸ਼ੈਂਪੂ
ਸ਼ੈਂਪੂ ਸਰਫ ਨਾਲ ਨਹੀਂ ਪੈਂਦੀ ਸੀ।
ਨਾ ਆ ਵੀ ਪੱਖਾ ਚੱਕਲ ਜਾਵੀਂ ਮਸ਼ੀਨ ਪਿਛਾਂ ਕਰਦੀ ਨਹੀਂ ਸਾਡੇ।
ਕਰਦੇ ਨੇ ਲਬੇੜਨਗੇ ਜਿਹੜੀ
ਨਾ ਮੈਂ ਕੱਢਣੀ ਪਈ
ਕੰਮ ਇਹ ਵੀ ਕਰ ਲੈਣਾ ਮਸ਼ੀਨਾਂ ਧੋਣ ਦਾ,
ਹੈ
ਧੋਣ ਦਾ ਕੰਮ ਕਰ ਲੈਣਾ ਮਸ਼ੀਨਾਂ ਕਿ ਮਜਬੂਰੀ ਹੈ?
ਮਜਬੂਰੀ
ਐ ਚਾਹੁੰਦਾ ਵੀ ਮਜਬੂਰੀ ਆ। ਚਲੋ ਕੋਈ ਨਹੀਂ, ਆਪਾਂ ਨੂੰ ਕਰਨਾ ਪੈਣਾ। ਅਸੀਂ ਆਹ ਧੋਤੀਆਂ ਨੇ ਤਿੰਨੇ ਮਸ਼ੀਨਾਂ ਅਸੀਂ ਸਾਫ਼ ਕਰਤੀਆਂ।
ਕਿਉਂ
ਆਹ ਵਿੱਚੋਂ ਕੀ ਲੱਭਦਾ? ਦਾਣੇ ਲੱਭਦਾ। ਕੀ ਕੱਢਦਾ ਫਿਰ ਵਿੱਚੋਂ?
ਅਰੇ ਪਾਣੀ ਉੱਡਦਾ ਹੈ, ਨਾ ਮਾਰ ਇੱਧਰ।
ਚੱਲ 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 ਕੱਢ ਲੈ, ਕੱਢ ਲੈ, ਕੱਢ ਲੈ,
ਪਾਊਡਰ ਲਾ ਲਿਆ ਸੀ ਜਵਾਨ ਟਾਈਮ ਨਾਲ ਵੀ।
ਕੱਢ ਲੈ।
ਉਧਰ ਜੀ ਪ੍ਰੈਸ਼ਰ ਪ੍ਰੂਸ਼ਰ ਬਾਰੇ ਵਿਚਾਰ ਕਰਦੇ ਹਾਂ ਵਧਾਉਣ ਬਾਰੇ ਸਾਹਮਣੇ। ਉਧਰ ਕਿੰਨੇ ਦਿਨ ਲੱਗੇ ਧੋਣ ਤੇ ਉਹ ਮਸ਼ੀਨ ਸਾਡੂ ਦੇ?
ਇਹ ਇੱਕ ਦਿਨ ਲਾਇਆ ਗੱਲ
ਇੱਕ ਦਿਨ ਧੁੱਪ ਗਈ ਏ। ਅਸੀਂ ਵੀ ਕੱਲ ਧੋ ਧੋ ਦਿੱਤੀਆਂ ਤੇ ਸਰਫ ਜਾਂ ਪਾਣੀ ਪਈ ਜਾਂਦਾ ਤੇ ਹੂੰ ਕੌਲਾਂ ਦਾ ਕਿੱਥੇ
ਅਰਥ ਪੜਦੇ ਉਹ ਨਾ ਕਰੋ, ਉਹ ਨਾ ਰੁਕੇ।
ਆ ਕੇ ਕੱਢਿਆ ਵਿੱਚੋਂ ਆ
ਥੋੜਾ ਲਿਆਉਣਾ ਥੋੜਾ।
ਥੋੜਾ ਫੜਾ ਇਹਨੂੰ ਤੂੰ
ਆ ਵਿੱਚ ਰੱਖੀ ਫਿਰਦੇ ਸੀ। ਆਏ ਆ ਵਿੱਚ ਬਹਿ ਰੰਗ ਕੀ ਕਰਦੇ ਫਿਰਦੇ ਸੀ।
ਆ ਥੋੜਾ ਤੇ ਕੋਣ ਨਿਕਲਦੀ ਵੀ ਟਰੇ ਤੇ ਕੋ ਐਵੇਂ ਠੰਡ ਸੀ ਵੜ ਗਿਆ ਮੇਰੇ ਸਾਹਮਣੇ ਤੇ ਇੱਕ ਆਪਣੇ ਬੰਦੇ ਨੇ ਇੱਥੋਂ ਮਾਰ
ਉਹ ਯਾਰ ਸੱਟ
ਨਹੀਂ, ਤੂੰ ਤੂੰ ਆਪ ਕੱਢ ਟਰੇ।
ਇੱਥੋਂ ਮਾਰ। ਗੱਲ ਸੁਣ, ਮੈਂ ਚੱਲਾਂ ਇੱਕ ਦਿਨ, ਠੀਕ ਏ।
ਹਾਂ,
ਇਹ ਇਹ ਤੇਰੇ ਕੋਲ ਨਿਕਲਣੀ, ਮੈਂ ਹੀ ਕੱਢ ਖਾਣਾ ਮੈਨੂੰ ਤਾਂ।
ਨਹੀਂ ਤੇ ਫਿਰ ਤੂੰ ਗਿਆ ਨਹੀਂ ਹੈ, ਤੂੰ ਗਿਆ ਨਹੀਂ ਹੈ।
ਹੁਣ ਅੱਗੋਂ ਬੰਦੇ ਨੂੰ ਕਾਰਨ ਵੀ ਅਸੀਂ ਕਹੀਂ ਕੰਮ ਕਰਨਾ, ਮੈਂ ਕਰ ਲਵਾਂ।
ਅੱਛਾ ਚਲੋ ਉਹਨੂੰ ਕੱਢਣ ਦੇ, ਫਿਰ ਤੂੰ ਪੈ ਫੜ।
ਨਹੀਂ ਕੱਟ ਵਾਲੇ ਬੜਾ ਬਣਾ
ਨਹੀਂ ਨਹੀਂ, ਤੂੰ ਕੱਢ ਵੀ ਆਉਣਾ।
ਉਹ ਥੋੜਾ ਕੱਢ ਲਗਾ
ਉਹ ਆਂਦਾ ਹੁਣ ਉਹ ਕੱਢੇ। ਤੂੰ ਪਹਿਲਾਂ ਕਿਉਂ ਆਖੇ ਮੈਂ ਟਰੇ ਕੱਢਣਾ ਹੈ?
ਨਾ ਮੈਂ ਪਤਾ
ਓ ਕਿਉਂ ਆਖੇ ਮੈਂ ਟਰੇ ਕੱਢਣਾ?
ਮੈਂ ਥੋੜਾ ਲੈ ਕੇ ਨਾ ਉਹ ਸੱਟ ਲਾਣੀ ਪੈਣੀ ਹੈ ਹੋਰ
ਫੱਟਾ ਨਹੀਂ ਲਵਾਉਣੀਆਂ।
ਸੱਟ ਲਾਣੀ ਪੈਣੀ ਹੈ ਕਿ।
ਰੈਡੀ ਤੇ ਨਹੀਂ ਮਾਰ ਰਹੇ ਹਾਂ ਹੈ ਨਾਲ ਉਹਦੇ ਮਾਰੇ ਰੈਡੀ ਤੇ।
ਆ ਵੇ ਟਰੇ ਕੱਢ ਲਵੇ। ਹੋਰ
ਤੂੰ ਗਿਆ, ਤੂੰ ਕੰਬਾਈਨ ਲਗਾ ਉੱਥੇ ਮੱਝ ਏਰੀਆ ਚ, ਕਿਹੜੇ ਕਿਹੜੇ ਇਲਾਕੇ ਚ ਗਿਆ?
ਮੈਂ ਗਿਆਰਾਂ ਤਰਨ ਤਾਰਨ ਕੋਲ।
ਉੱਥੇ ਤੂੰ ਆਂਦਾ ਤੇਰਾ ਸਬਸਕ੍ਰਾਈਬਰ ਕੋਈ ਹੈਗਾ ਯਾਰ ਦੋਸਤ ਮਿਲਿਆ ਤੈਨੂੰ? ਨਾ
ਉਹਦਾ ਨਾਂ ਹੈ ਕੀ ਯਾਰ, ਨਾਂ ਚੇਤਾ ਭੁੱਲ ਗਿਆ।
ਕੀ ਨਾਂ ਸੀ?
ਪਰਮਜੀਤ ਹੈ, ਪਰਮਜੀਤ ਨਾਂ ਹੈ।
ਪਰਮਜੀਤ। ਕਿਹੜੇ ਪਿੰਡ ਦਾ ਸੀ?
ਉਹ ਪਿੰਡ ਉਹਦਾ ਪਿੰਡ ਦਾ ਚੇਤਾ ਭੁੱਲ ਗਿਆ ਨਾਂ। ਉਹ ਇਹ ਕਿਹੜੇ ਪਿੰਡ ਦਾ ਰਹਿੰਦੇ ਨੇ?
ਕਿਹੜੇ ਪਿੰਡ ਦਾ ਸੀ ਪਰਮਜੀਤ?
ਢਾਲੀ ਵਾਲਾ ਨਾ ਉਹ ਜਿੱਥੇ ਰਹਿੰਦੇ ਨੇ ਅੰਮ੍ਰਿਤਸਰ ਤਰਨ ਤਾਰਨ ਕੋਲ।
ਸਰਾਰੀ ਸਰਾਲੀ ਸਰਾਲੀ ਸਰਾਲੀ।
ਸਰਾਰੀ ਸਰਾਲੀ ਦਾ ਸੀ। ਕੀ ਕਹਿੰਦਾ ਸੀ ਆਪਣੇ ਬਾਰੇ ਫਿਰ?
ਉਹ ਆਂਦਾ ਸੀ ਬਿੱਟੂ ਬੰਦਾ ਬੜਾ ਵਧੀਆ ਹੈ।
ਹਾਂ, ਪਰਾਂ ਨੂੰ ਕਰੀਆ ਧੂੜ ਉੱਡਦੀ ਵੀ ਹੈ।
ਆਂਦਾ ਬਿੱਟੂ ਦਰਿਆ ਦੀ ਮਸ਼ੀਨ ਵਾੜੀ ਫਿਰਦਾ ਹੈ।
ਵੇਖੀ ਵੀਡੀਓ ਨੇ?
ਉਹ ਆਂਦਾ ਮੈਂ ਤੇ ਕੱਲੀ ਕੱਲੀ ਵੀਡੀਓ ਫੇਰ ਨਾ ਕੱਲੀ ਕੱਲੀ।
ਅੱਛਾ, ਤੁਸੀਂ ਮੈਂ
ਉਹਨੇ ਸਾਲ ਵਾਲਾ ਕਿੰਨੀ ਵੀਡੀਓ ਹੁਣ ਤੱਕ ਪਾਈ ਨਾ, ਉਹਨੇ ਕੱਲੀ ਦੀ ਐਂਟਰੀ ਦਿੱਤੀ ਜਦੋਂ ਤੈਨੂੰ ਮੈਂ ਮਿਲਣ ਗਿਆ ਦਰਿਆ ਤੋਂ ਪਾਰ ਹੈ।
ਹਾਂ, ਆਹੋ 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 ਆਹੋ।
ਆਂਦਾ ਗੋਰੀ ਕਿਵੇਂ ਮੇਰਾ ਬਿੱਟੂ ਨੂੰ।
ਤੂੰ ਦੁਬਾਰਾ ਗਿਆ ਜਾਂ ਤੂੜੀ ਵਾਲੇ ਗਿਆ ਉਹਦੇ ਕੋਲ?
ਮੈਂ ਗਿਆ ਦੁਬਾਰੀ ਰੋੜੀ ਦੇ ਜਾਂਦਿਆਂ ਆਂਦਾ ਗੋਰੀ ਕਿਵੇਂ ਮੇਰਾ ਬਿੱਟੂ ਨੂੰ ਪਾਰ।
ਆਹੋ, ਤੇ ਪੁੱਛਿਆ ਸੀ ਤੈਨੂੰ ਦਰਿਆ 'ਚ ਟਰੈਕਟਰ ਵਾੜੀ ਫਿਰੇ ਤੁਸੀਂ।
ਉਹ ਆਂਦਾ ਟਰੈਕਟਰ ਬੜਾ ਤਕੜਾ ਉਹਦੇ ਕੋਲ। ਮੈਂ ਕਿਹਾ
ਹਾਂ, ਟਰੈਕਟਰ ਫਿਰ ਤੈਨੂੰ ਪਤਾ, ਆਪਾਂ ਟਰੈਕਟਰ ਪਾ ਲਿਆ, ਬਹੁਤ ਸ਼ੌਂਕ ਨਾਲ ਆਇਆ ਨਾ।
ਹਾਂ, ਤੈਨੂੰ ਬੜਾ ਯਾਦ ਕਰਦਾ ਹੈ
ਨਹੀਂ, ਆਪਾਂ ਮਾਰ ਕੇ ਆਵਾਂਗੇ ਗੇੜਾ। ਕਿਹੜਾ ਪਿੰਡ ਸੀ, ਕੀ ਨਾ? ਪਰਮਜੀਤ ਸਰਿਆਲੀ।
ਪਰਮਜੀਤ। ਹਾਂ,
ਤੇ ਤੁਹਾਨੂੰ ਮਿਲਿਆ ਕਿਵੇਂ ਤੈਨੂੰ ਫਿਰ ਉਹ?
ਉਹ ਮੈਨੂੰ ਟਕਰਿਆ ਬਾ ਐਵੇਂ ਮੈਨੂੰ ਧਿਆਨ ਲੈ ਜਾਂਦਾ। ਮੈਂ ਇਹ ਜਾ ਕੇ ਕਟਰ ਲੋਡ ਕੀਤਾ, ਫਿਰ ਗਿਆ ਮਸ਼ੀਨ ਨੂੰ ਜਾਣਾ ਜਾ ਕੇ ਫਾਂ ਦੇ ਕਟਰ ਲੋਡ ਕਰਦਾ, ਫਿਰ ਅੱਬੂ ਕੋਲ ਲੰਘਿਆ, ਵਾਹ ਮਾਰੀ ਜਾਂਦਾ ਗੋਰੀ ਕੀ ਹਾਲ ਏ?
ਹਾਂ, ਅੱਛਾ, ਤੈਨੂੰ ਬੜੇ ਪਛਾਣਦੇ ਬੰਦੇ ਹਨਾ। ਉਹ ਆਂਦੇ ਖਰੇ ਬਿੱਟੂ ਨਾਲ ਹੀ ਹੈ।
ਮੈਂ ਕਿਹਾ ਕੌਣ ਬਾਈ ਤੂੰ? ਆਂਦਾ ਤੇ ਬਿੱਟੂ ਦੀ ਵੀਡੀਓ ਵੇਖਣਾ ਨਾ।
ਅੱਛਾ, ਉਹਨਾਂ ਮੈਂ ਤਾਂ ਇੱਧਰ ਆ ਦੇ।
ਉਹਨੇ ਵੇਖ ਲੈ ਮੈਨੂੰ ਇਹ ਗੱਲ ਆਖ ਕੇ ਘੱਲੀ ਏ।
ਹੈਂ? ਕਿਆ?
ਉਹਨੇ ਮੈਨੂੰ ਇਹ ਗੱਲ ਆਖ ਕੇ ਘੱਲੀ ਏ, ਆਂਦਾ ਸਾਈ ਬੋਲ ਕਿੰਨੀ ਲੈਣੀ?
ਹੂੰ, ਇਹ ਚਲੋ ਵਧੀਆ ਗੱਲ ਹੈ।
ਹਾਂ,
ਉਹ ਤੈਨੂੰ ਕਹਿੰਦਾ ਸੀ ਓਏ, ਤੈਨੂੰ ਕਹਿੰਦਾ ਸੀ?
ਐ ਨਹੀਂ ਸੱਚੀ ਏ।
ਹਾਂ, ਹਾਏ, ਇਵੇਂ ਆਖਿਆ ਸੀ ਓਏ।
ਆਂਦਾ ਚਾਂਦੀ ਰਾਮ ਕਿਵੇਂ
ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਚਾਂਦੀ ਦਾ ਕਿਹਦਾ ਦਾ ਕਿਹਦਾ ਨਹੀਂ ਗਾ।
ਇਹਨੂੰ ਧਿਆਨ ਲੈ ਹੋਰ।
ਹਾਂ।